ਇੱਥੇ ਯਾਤਰਾ ਨੂੰ ਆਵਾਜ਼ ਨਹੀਂ ਮਾਰਨੀ ਜ਼ੋਰ-ਜ਼ੋਰ ਦੀ ਚਪਲਾਂ ਲੈ ਲਓ ਆ ਲੈ ਲਓ ਉਹ ਲੈ ਲਓ ਹੈਨਾ ਆਪੇ ਆਏ ਨਾ ਉਹਨਾਂ ਨੇ ਇਹ ਗੁਰੂ ਘਰ ਦੀ ਨਗਰੀ ਆ ਆਪਾਂ ਮੱਛੀ ਬਾਜ਼ਾਰ ਨਹੀਂ ਬਣਾਉਣਾ ਤੁਹਾਨੂੰ ਤੁਹਾਨੂੰ ਲੱਗਦਾ ਇਸ ਤਰ੍ਹਾਂ ਕਿ ਨਹੀਂ ਵੀ ਤੁਸੀਂ ਮੱਛੀ ਬਾਜ਼ਾਰ ਦੀ ਖਲੋਤੇ ਜੀ ਲੱਗਦਾ ਨਾ ਤੁਹਾਨੂੰ ਪਰ ਤੁਸੀਂ ਦੱਸੋ ਆ ਸਾਹਮਣੇ ਦਰ ਕੀ ਦਾ ਵਾ ਕਰੋ ਰਾਮ ਦਾ ਅਸੀ ਜਣਾ ਤਾਨੂੰ ਜੇ ਤੋ ਦੁੱਖ ਹੁੰਦਾ ਤੈਨੂੰ ਉੱਥੇ ਜਾਂਦੇ ਜੇ ਨਾ ਮੈਂ ਕੋਈ ਮੈਨੂੰ ਇੱਕ ਗੱਲ ਦੱਸੋ ਜੇ ਤੁਹਾਨੂੰ ਦੁੱਖ ਹੁੰਦਾ ਤੁਸੀਂ ਅਰਦਾਸ ਹੁੰਦੇ ਆ ਕੇ ਕਰਦੇ ਜੇ ਤੁਸੀਂ ਲੋਕਾਂ ਨੂੰ ਕੀ ਕਹਿੰਦੇ ਜੇ ਫਿਰ ਕਿ ਜੁੱਤੀਆਂ ਲੈ ਲਓ ਆਹ ਲੈ ਲਓ ਆ ਚੰਗੇ ਲੱਗਦੇ ਆ ਆਪਾਂ ਯਾਰ ਤੁਹਾਡੀ ਆਵਾਜ਼ ਆ ਉਹਦਾ ਕਰੇ ਤੇ ਕੀ ਕਰੇ ਤੁਹਾਡੀ ਆਵਾਜ਼ ਹੀ ਨਹੀਂ ਖਤਮ ਹੁੰਦੀਆਂ ਉਧਰੋਂ ਕੁਲਫੀ ਲੈ ਲਓ ਉਧਰੋਂ ਸੋਡਾ ਲੈ ਲਓ ਉਧਰੋਂ ਦੁੱਧ ਲੈ ਲਓ ਦਰਸ਼ਨ ਕਰਨ ਆਏ ਹੁੰਦੀ ਸੰਗਤ ਕੋਈ ਦੁੱਖ ਪਰੇਸ਼ਾਨੀ ਜਿਹਾ ਨਾ ਆਇਆ ਕਰ ਲੈ ਲੋ ਜਿੰਨੇ ਤੁਹਾਡੀ ਕਰਮ ਕਰਮਾ ਜ ਹੈਗੇ ਨਾ ਉਹ ਤੁਹਾਨੂੰ ਮਿਲ ਹੀ ਜਾਣੇ ਆ ਤੁਹਾਡੇ ਦਾ ਆਵਾਜ਼ਾ ਮਾਰਨਾ ਕਹਿੰਦੇ ਖਿੱਚ ਕੇ ਨਹੀਂ ਆ ਜਾਣਾ ਅੰਦਰ ਇਹਨੂੰ ਅੰਗੈਲੀਆਂ ਨਾ ਕਰਿਓ। ਫੇਰ ਨਾ ਕਿ ਅੱਜ ਸੁਣ ਕੇ ਤੇ ਕੱਲ ਜੇ ਮੈਂ ਇੱਥੇ ਕੇਹਦੀ ਆਵਾਜ਼ ਸੁਣ ਲਈ ਤਾਂ ਮੈਂ ਫੇਰ ਨਾ ਕਰਾਂ ਮੈਂ ਸਖਤ ਕਾਰਵਾਈ ਚੁਪਣੀ ਜੇ ਕੋਈ। ਭਾਵੇਂ ਕਹਿੰਦੇ ਆ ਮੈਂ ਭਾਵੇਂ ਆਪਣੇ ਮਾਲਕਾਂ ਨੂੰ ਸੱਜ ਕੇ ਹੋਣੇ ਦੱਸ ਦਿਓ ਜਿਹੜੀ ਗੱਲ ਦੱਸਣੀ ਕਿਸੇ ਨੇ ਨਹੀਂ। ਫੇਰ ਤੋ ਲੈ ਕੇ ਸ਼ਾਮ ਤੱਕ ਸਾਰੇ ਜਣ ਇੱਥੇ ਰਹਿ ਜੇ। ਕਿਹਦੇ ਆਵਾਜ਼ ਨਹੀਂ ਹੋਣੀ ਇਹਦੀ ਕਹੇ ਜੀ ਸ਼ਾਂਤੀ ਰੱਖਾ।